ਸੋ ਬੜੀ ਦੁੱਖ ਦੀ ਖਬਰ ਇੱਕ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਚਾਚਾ ਚਤਰਾ ਇਸ ਦੁਨੀਆ ਵਿੱਚ ਨਹੀਂ ਰਹੇ, ਜਸਵਿੰਦਰ ਭੱਲਾ ਹੁਣੀ ਸਵਰਗਵਾਸ ਹੋ ਗਏ ਨੇ ਤੇ ਉਹਨਾਂ ਦਾ ਮੈਂ ਕਹਾਂ ਕਿ ਬਹੁਤ ਅਹਿਮ ਹਿੱਸਾ ਸੀਗੇ ਉਹਨਾਂ ਦਾ ਬਾਲ ਮੁਕੰਦ ਸ਼ਰਮਾ ਭਤੀਜ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸ਼ਰਮਾ ਜੀ, ਬੜੀ ਦੁੱਖ ਭਰੀ ਖਬਰ ਆ ਰਹੀ ਹੈ, ਭੱਲਾ ਸਾਹਿਬ ਸਵਰਗਵਾਸ ਹੋ ਗਏ ਨੇ।
ਭਾਈ ਮੇਰੇ ਵਾਸਤੇ ਤਾਂ ਤੋਂ ਬੁਰੀ ਖਬਰ ਹੋ ਹੀ ਨਹੀਂ ਸਕਦੀ ਜ਼ਿੰਦਗੀ 'ਚ। ਮੇਰਾ ਸਾਥ ਅਠਤਾਲੀ ਸਾਲ ਦਾ, forty eight year ਦਾ ਸਾਥ ਮੇਰਾ, ਦੁਨੀਆ ਨੇ ਨਜ਼ਰ ਲਾਤੀ ਵੀ ਭੱਲਾ ਬੱਲਾ ਬੱਲਾ ਭੱਲਾ ਚੰਗੇ ਦੋਸਤ ਆ, ਪਰ ਮੇਰਾ ਦੋਸਤ ਅੱਜ ਸਦਾ ਲਈ ਪਰਮਾਤਮਾ ਦੀ ਗੋਦ ਚਲਾ ਗਿਆ ਜੀ। ਮੇਰੇ ਵਾਸਤੇ ਤਾਂ ਇਹ ਨਾ ਪੂਰਾ ਹੋਣ ਵਾਲਾ ਘਾਟਾ ਜੀ।
ਜੀ ਸ਼ਰਮਾ ਜੀ, ਕੀ ਕੋਈ ਸਿਹਤ ਉਹਨਾਂ ਦੀ ਥੋੜੀ ਬਿਮਾਰ ਸੀ?
ਪਰਸੋਂ ਰਾਤ ਪਰਸੋਂ ਪਰਸੋਂ ਰਾਤ ਜੀ ਬ੍ਰੇਨ ਸਟ੍ਰੋਕ ਹੋਈ ਹੈ, ਬਲੱਡ ਪ੍ਰੈਸ਼ਰ ਵਧਿਆ ਸੀ, ਫੋਰਟਿਸ ਹਸਪੀਟਲ ਲੈ ਗਏ ਸੀਗੇ, ਪਰ ਡਾਕਟਰਾਂ ਨੇ ਕਹਿਤਾ ਵੀ ਬਹੁਤ ਬਲੀਡਿੰਗ ਹੋ ਗਈ ਹੈ, ਇੰਟਰਨਲ ਬਲੀਡਿੰਗ ਹੋ ਗਈ ਹੈ, ਸਰਜਰੀ ਨਹੀਂ ਹੋ ਸਕਦੀ।
ਜੀ
ਅੱਜ ਸਵੇਰੇ ਚਾਰ ਵਜੇ ਪੂਰੇ ਹੋ ਗਏ।
ਜੀ, ਆਖਰੀ ਵੇਲੇ 'ਚ ਤੁਸੀਂ ਨਾਲ ਹੀ ਸੀ?
ਹਾਂਜੀ, ਅਸੀਂ ਸਾਰੇ ਪਰਿਵਾਰ ਜੀ, ਦੋਨੋਂ ਤਿੰਨੋਂ ਪਰਿਵਾਰ ਇਕੱਠੇ ਹੀ ਸੀਗੇ ਸਾਰੇ ਜੀ। ਮੈਂ ਤਾਂ ਹੈਦਰਾਬਾਦ ਕਿਸੇ ਡਿਊਟੀ 'ਚ ਗਿਆ ਸੀ ਸਰਕਾਰੀ, ਮੈਂ ਰਾਤੀ ਬਾਰਾਂ ਵਜੇ ਪਹੁੰਚਿਆ ਏਅਰਪੋਰਟ ਤੋਂ।
ਜੀ ਜੀ ਜੀ, ਜਿਵੇਂ ਹੀ ਜਿਵੇਂ ਹੀ ਸ਼ਰਮਾ ਜੀ ਤੁਹਾਡੇ ਤੱਕ ਇਹ ਪਤਾ ਲੱਗਿਆ ਤੁਹਾਨੂੰ ਕਿ ਭੱਲਾ ਸਾਹਿਬ ਨਹੀਂ ਰਹੇ, ਜਿਵੇਂ ਤੁਸੀਂ ਦੱਸ ਰਹੇ ਹੋ ਤਰਤਾਲੀ ਸਾਲ ਦਾ ਸਾਥ, ਉਹ ਸਾਰਾ ਕੁਝ ਇੱਕਦਮ ਸਾਹਮਣੇ ਆ ਗਿਆ ਹੋਣਾ।
ਪਰ ਪਰਮਾਤਮਾ ਨੇ ਸਾਡੀ ਜੀ। ਮੈਂ ਤਾਂ ਜੀ ਅਠਤਾਲੀ ਫੋਰਟੀ ਫੋਰਟੀ ਏਟ ਈਅਰ ਦਾ ਸਾਥ, ਅਠਤਾਲੀ ਜੀ।
ਅਠਤਾਲੀ ਇਅਰਸ ਜੀ, ਚਾਰ ਦਹਾਕੇ ਤੋਂ ਵੱਧ ਦਾ ਸਮਾਂ।
ਮੈਂ ਤਾਂ ਜੀ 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 ਸਾਡਾ ਤਾਂ ਜੀ ਜ- ਅਸੀਂ ਚਾਹੇ ਇੱਕ ਮਤਲਬ ਕਹਿ ਲਓ ਜੀ ਜਾਨਾਂ ਹੀ ਦੋ ਸੀਗੇ ਜੀ, ਸਾਡਾ ਤਾਂ ਇੱਕ ਜਿੰਦ, ਮਤਲਬ ਸਾਡਾ ਤਾਂ ਪਰਮਾਤਮਾ ਦੀ ਕਿਰਪਾ ਨਾਲ ਮੈਨੂੰ ਵੱਡੇ ਭਰਾਵਾਂ ਤੋਂ ਵੱਧ ਪਿਆਰ ਦਿੱਤਾ ਉਹਨਾਂ ਨੇ, ਜੋ ਮੇਰੇ ਲਈ ਕਰ ਗਏ ਕੋਈ ਭਰਾ ਭਰਾ ਨਹੀਂ ਕਰ ਸਕਦਾ ਜੀ।
ਜੀ
ਮੇਰੇ ਵਾਸਤੇ ਤਾਂ ਬਹੁਤ ਨਾ ਪੂਰਾ ਹੋਣਾ ਘਾਟਾ ਜੀ ਸਾਡੇ ਪਰਿਵਾਰ ਵਾਸਤੇ।
ਜੀ
ਮੇਰੇ ਬੱਚੇ ਵੀ ਰੋਈ ਜਾਂਦੇ, ਮੇਰੀ ਵਾਈਫ, ਫੈਮਿਲੀ ਸਾਡੀ ਸਾਰੀ, ਪੂਰਾ ਪਰਿਵਾਰ ਭੱਲਾ ਸਾਹਿਬ ਦਾ। ਅਸੀਂ ਸਾਰੇ ਕੱਲ੍ਹ ਸੰਸਕਾਰ ਆ ਜੀ ਬਾਰਾਂ ਵਜੇ ਬਲੌਂਗੀ ਸ਼ਮਸ਼ਾਨ ਭੂਮੀ।
ਜੀ ਜੀ, ਸ਼ਰਮਾ ਪਰਿਵਾਰ ਦਾ ਘਾਟਾ, ਪੰਜਾਬੀ ਫਿਲਮ ਇੰਡਸਟਰੀ ਲਈ ਇੱਕ ਹੀਰਾ ਆਪਾਂ ਕਹੀਏ ਵੀ ਉਹਦੀ ਚਮਕ ਖੋ ਗਈ।
ਬਹੁਤ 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 ਜ਼ਿਆਦਾ ਲਾਸ ਆ ਜੀ ਪੰਜਾਬੀ ਇੰਡਸਟਰੀ ਨੂੰ। ਐਡਾ ਲੈਜੈਂਡ ਕਲਾਕਾਰ ਜਿਹਨੇ ਪੰਜਾਬੀ ਫਿਲਮਾਂ ਧੁਰਾ ਬਣ ਕੇ ਦਿਖਾਇਆ, ਪੰਜਾਬੀ ਫਿਲਮ ਨੂੰ ਆਪਣੇ ਇਕੱਲੇ ਸਿਰ ਤੇ ਚੱਕ ਲੈਂਦਾ ਸੀ ਫਿਲਮ ਨੂੰ, ਤੇ ਬਸ ਸਾਡੇ ਤਾਂ ਸਾਰਿਆਂ ਵਾਸਤੇ ਬਹੁਤ ਘਾਟਾ ਜੀ।
ਜੀ ਜੀ
Thank you
ਜੀ, ਛਣਕਾਟਾ ਕਰਕੇ ਹਮੇਸ਼ਾ ਯਾਦ ਕੀਤਾ ਜਾਏਗਾ ਉਹਨਾਂ ਨੂੰ।
ਜੀ। ਜੀ ਬਿਲਕੁਲ ਜੀ, ਅਸੀਂ ਤਾਂ ਸੰਘਰਸ਼ ਹਮੇਸ਼ਾ ਅਮਰ ਰਹੂਗਾ ਜੀ।
ਜੀ ਜੀ ਜੀ, ਧੰਨਵਾਦ ਸ਼ਰਮਾ ਜੀ, ਧੰਨਵਾਦ।
Thank
ਸੋ ਬੜੀ ਦੁੱਖ ਦੀ ਖਬਰ ਇੱਕ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਚਾਚਾ ਚਤਰਾ ਇਸ ਦੁਨੀਆ ਵਿੱਚ ਨਹੀਂ ਰਹੇ, ਜਸਵਿੰਦਰ ਭੱਲਾ ਹੁਣੀ ਸਵਰਗਵਾਸ ਹੋ ਗਏ ਨੇ ਤੇ ਉਹਨਾਂ ਦਾ ਮੈਂ ਕਹਾਂ ਕਿ ਬਹੁਤ ਅਹਿਮ ਹਿੱਸਾ ਸੀਗੇ ਉਹਨਾਂ ਦਾ ਬਾਲ ਮੁਕੰਦ ਸ਼ਰਮਾ ਭਤੀਜ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸ਼ਰਮਾ ਜੀ, ਬੜੀ ਦੁੱਖ ਭਰੀ ਖਬਰ ਆ ਰਹੀ ਹੈ, ਭੱਲਾ ਸਾਹਿਬ ਸਵਰਗਵਾਸ ਹੋ ਗਏ ਨੇ।
ਭਾਈ ਮੇਰੇ ਵਾਸਤੇ ਤਾਂ ਤੋਂ ਬੁਰੀ ਖਬਰ ਹੋ ਹੀ ਨਹੀਂ ਸਕਦੀ ਜ਼ਿੰਦਗੀ 'ਚ। ਮੇਰਾ ਸਾਥ ਅਠਤਾਲੀ ਸਾਲ ਦਾ, forty eight year ਦਾ ਸਾਥ ਮੇਰਾ, ਦੁਨੀਆ ਨੇ ਨਜ਼ਰ ਲਾਤੀ ਵੀ ਭੱਲਾ ਬੱਲਾ ਬੱਲਾ ਭੱਲਾ ਚੰਗੇ ਦੋਸਤ ਆ, ਪਰ ਮੇਰਾ ਦੋਸਤ ਅੱਜ ਸਦਾ ਲਈ ਪਰਮਾਤਮਾ ਦੀ ਗੋਦ ਚਲਾ ਗਿਆ ਜੀ। ਮੇਰੇ ਵਾਸਤੇ ਤਾਂ ਇਹ ਨਾ ਪੂਰਾ ਹੋਣ ਵਾਲਾ ਘਾਟਾ ਜੀ।
ਜੀ ਸ਼ਰਮਾ ਜੀ, ਕੀ ਕੋਈ ਸਿਹਤ ਉਹਨਾਂ ਦੀ ਥੋੜੀ ਬਿਮਾਰ ਸੀ?
ਪਰਸੋਂ ਰਾਤ ਪਰਸੋਂ ਪਰਸੋਂ ਰਾਤ ਜੀ ਬ੍ਰੇਨ ਸਟ੍ਰੋਕ ਹੋਈ ਹੈ, ਬਲੱਡ ਪ੍ਰੈਸ਼ਰ ਵਧਿਆ ਸੀ, ਫੋਰਟਿਸ ਹਸਪੀਟਲ ਲੈ ਗਏ ਸੀਗੇ, ਪਰ ਡਾਕਟਰਾਂ ਨੇ ਕਹਿਤਾ ਵੀ ਬਹੁਤ ਬਲੀਡਿੰਗ ਹੋ ਗਈ ਹੈ, ਇੰਟਰਨਲ ਬਲੀਡਿੰਗ ਹੋ ਗਈ ਹੈ, ਸਰਜਰੀ ਨਹੀਂ ਹੋ ਸਕਦੀ।
ਜੀ।
ਅੱਜ ਸਵੇਰੇ ਚਾਰ ਵਜੇ ਪੂਰੇ ਹੋ ਗਏ।
ਜੀ, ਆਖਰੀ ਵੇਲੇ 'ਚ ਤੁਸੀਂ ਨਾਲ ਹੀ ਸੀ?
ਹਾਂਜੀ, ਅਸੀਂ ਸਾਰੇ ਪਰਿਵਾਰ ਜੀ, ਦੋਨੋਂ ਤਿੰਨੋਂ ਪਰਿਵਾਰ ਇਕੱਠੇ ਹੀ ਸੀਗੇ ਸਾਰੇ ਜੀ। ਮੈਂ ਤਾਂ ਹੈਦਰਾਬਾਦ ਕਿਸੇ ਡਿਊਟੀ 'ਚ ਗਿਆ ਸੀ ਸਰਕਾਰੀ, ਮੈਂ ਰਾਤੀ ਬਾਰਾਂ ਵਜੇ ਪਹੁੰਚਿਆ ਏਅਰਪੋਰਟ ਤੋਂ।
ਜੀ ਜੀ ਜੀ।
ਪਰ ਪਰਮਾਤਮਾ ਨੇ ਸਾਡੀ ਜੀ
ਜਿਵੇਂ ਹੀ ਜਿਵੇਂ ਹੀ ਸ਼ਰਮਾ ਜੀ ਤੁਹਾਡੇ ਤੱਕ ਇਹ ਪਤਾ ਲੱਗਿਆ ਤੁਹਾਨੂੰ ਕਿ ਭੱਲਾ ਸਾਹਿਬ ਨਹੀਂ ਰਹੇ, ਜਿਵੇਂ ਤੁਸੀਂ ਦੱਸ ਰਹੇ ਹੋ ਤਰਤਾਲੀ ਸਾਲ ਦਾ ਸਾਥ, ਉਹ ਸਾਰਾ ਕੁਝ ਇੱਕਦਮ ਸਾਹਮਣੇ ਆ ਗਿਆ ਹੋਣਾ।
ਮੈਂ ਤਾਂ ਜੀ ਅਠਤਾਲੀ ਫੋਰਟੀ ਫੋਰਟੀ ਏਟ ਈਅਰ ਦਾ ਸਾਥ, ਅਠਤਾਲੀ ਜੀ।
ਅਠਤਾਲੀ ਇਅਰਸ ਜੀ, ਚਾਰ ਦਹਾਕੇ ਤੋਂ ਵੱਧ ਦਾ ਸਮਾਂ।
ਮੈਂ ਤਾਂ ਜੀ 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 ਸਾਡਾ ਤਾਂ ਜੀ ਜ- ਅਸੀਂ ਚਾਹੇ ਇੱਕ ਮਤਲਬ ਕਹਿ ਲਓ ਜੀ ਜਾਨਾਂ ਹੀ ਦੋ ਸੀਗੇ ਜੀ, ਸਾਡਾ ਤਾਂ ਇੱਕ ਜਿੰਦ, ਮਤਲਬ ਸਾਡਾ ਤਾਂ ਪਰਮਾਤਮਾ ਦੀ ਕਿਰਪਾ ਨਾਲ ਮੈਨੂੰ ਵੱਡੇ ਭਰਾਵਾਂ ਦਾ ਵੱਧ ਪਿਆਰ ਦਿੱਤਾ ਉਹਨਾਂ ਨੇ, ਜੋ ਮੇਰੇ ਲਈ ਕਰ ਗਏ ਕੋਈ ਭਰਾ ਭਰਾ ਨਹੀਂ ਕਰ ਸਕਦਾ ਜੀ।
ਜੀ
ਮੇਰੇ ਵਾਸਤੇ ਤਾਂ ਬਹੁਤ ਨਾ ਪੂਰਾ ਹੋਣਾ ਘਾਟਾ ਜੀ ਸਾਡੇ ਪਰਿਵਾਰ ਵਾਸਤੇ।
ਜੀ
ਮੇਰੇ ਬੱਚੇ ਵੀ ਰੋਈ ਜਾਂਦੇ, ਮੇਰੇ ਵਾਈਫ, ਫੈਮਿਲੀ ਸਾਡੀ ਸਾਰੀ, ਪੂਰਾ ਪਰਿਵਾਰ ਭੱਲਾ ਸਾਹਿਬ ਦਾ ਸੀ ਸਾਰੇ। ਕੱਲ੍ਹ ਸੰਸਕਾਰ ਹੈ ਜੀ ਬਾਰਾਂ ਵਜੇ ਬਲੌਂਗੀ ਸ਼ਮਸ਼ਾਨ ਭੂਮੀ।
ਜੀ ਜੀ। ਸ਼ਰਮਾ ਪਰਿਵਾਰ ਦਾ ਘਾਟਾ, ਪੰਜਾਬੀ ਫਿਲਮ ਇੰਡਸਟਰੀ ਲਈ ਇੱਕ ਹੀਰਾ ਆਪਾਂ ਕਹੀਏ ਵੀ ਉਹਦੀ ਚਮਕ ਖੋ ਗਈ।
ਬਹੁਤ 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 ਜ਼ਿਆਦਾ ਲਾਸ ਆ ਜੀ ਪੰਜਾਬੀ ਇੰਡਸਟਰੀ ਨੂੰ। ਐਡਾ ਲੈਜੈਂਡ ਕਲਾਕਾਰ ਜਿਹਨੇ ਪੰਜਾਬੀ ਫਿਲਮਾਂ ਧੁਰਾ ਬਣ ਕੇ ਦਿਖਾਇਆ, ਪੰਜਾਬੀ ਫਿਲਮ ਨੂੰ ਆਪਣੇ ਇਕੱਲੇ ਸਿਰ ਤੇ ਚੱਕ ਲੈਂਦਾ ਸੀ ਫਿਲਮ ਨੂੰ, ਤੇ ਬਸ ਸਾਡੇ ਤਾਂ ਸਾਰਿਆਂ ਵਾਸਤੇ ਬਹੁਤ ਘਾਟਾ ਜੀ।
ਜੀ ਜੀ
Thank you
ਜੀ। ਛਣਕਾਟਾ ਕਰਕੇ ਹਮੇਸ਼ਾ ਯਾਦ ਕੀਤਾ ਜਾਏਗਾ ਉਹਨਾਂ ਨੂੰ।
ਜੀ। ਜੀ ਬਿਲਕੁਲ ਜੀ, ਅਸੀਂ ਤਾਂ ਸੰਘਰਸ਼ ਹਮੇਸ਼ਾ ਅਮਰ ਰਹੂਗਾ ਜੀ।
ਜੀ ਜੀ ਜੀ। ਧੰਨਵਾਦ ਸ਼ਰਮਾ ਜੀ, ਧੰਨਵਾਦ।